ਗੋਲੀਆਂ ਦੀ ਤਾੜ-ਤਾੜ ਨਾਲ ਦਹਿਲਿਆ ਮੋਗਾ, ਇੱਕ ਪਾਸੇ ਸ਼ਿਵ ਸੈਨਾ ਆਗੂ ਦਾ ਗੋਲੀਆਂ ਮਾਰ ਕਤਲ।
ਉੱਥੇ ਇੱਕ ਜਿਹੜਾ ਸਲੂਨ ਸੀ, ਉੱਥੇ ਜਿਹੜੇ ਫਾਇਰਿੰਗ ਕੀਤੀ, ਉਹਦੇ ਇੱਕ ਲੱਤ ਦੇ ਵਿੱਚ ਗੋਲੀ ਵੱਜੀ ਆ।
ਵਾਰਦਾਤ 'ਚ ਇੱਕ ਬੱਚੇ ਦੇ ਵੀ ਪੱਟ 'ਚ ਵੱਜੀ ਗੋਲੀ।
ਮੰਗਾ ਉਹ ਦੁੱਧ ਲੈਣ ਗਿਆ ਸੀਗਾ, ਉਹਦੇ ਉੱਥੇ ਫਾਇਰ ਵੱਜਿਆ। ਇੱਕ ਬੱਚੇ ਦੇ ਵੀ ਉੱਥੇ ਇੱਕ ਫਾਇਰ ਪੱਟ ਦੇ ਵਿੱਚ ਵੱਜ ਕੇ ਬਾਹਰ ਨਿਕਲ ਗਿਆ।
ਤਾਂ ਦੂਜੇ ਪਾਸੇ ਸਲੂਨ 'ਚ ਵੜ ਬਦਮਾਸ਼ਾਂ ਨੇ ਸਲੂਨ ਮਾਲਕ ਨੂੰ ਮਾਰੀਆਂ ਗੋਲੀਆਂ।
ਮੰਗਾ ਸਿੰਘ ਦੀ ਆ, ਉਹਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਆ ਤੇ ਬਾਕੀ ਜਿਹੜੀ ਕਾਰਵਾਈ ਕਰ। ਇੱਕ ਵਾਰੀ ਫਾਇਰ ਕੀਤਾ, ਇਹਦੇ ਨਹੀਂ ਵੱਜਿਆ, ਇਹ ਭੱਜਿਆ, ਫਿਰ ਉਹਨਾਂ ਨੇ ਫਿਰ ਪਿੱਛੇ ਆ ਕੇ ਫਾਇਰ ਮਾਰ ਦਿੱਤਾ।
ਜੀ ਹਾਂ, ਮੋਗਾ 'ਚ ਦੋ ਵੱਡੀਆਂ ਵਾਰਦਾਤਾਂ ਹੋਈਆਂ ਨੇ, ਦੋ ਵੱਖ-ਵੱਖ ਥਾਵਾਂ ਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਇੱਕ ਪਾਸੇ ਸ਼ਿਵ ਸੈਨਾ ਆਗੂ ਦਾ ਕਤਲ ਕੀਤਾ ਗਿਆ ਹੈ। ਭਜਾ ਭਜਾ ਸ਼ਿਵ ਸੈਨਾ ਆਗੂ ਮੰਗਤ ਰਾਮ ਨੂੰ ਬਦਮਾਸ਼ਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ। ਗੋਲੀਆਂ ਮਾਰ ਸ਼ਿਵ ਸੈਨਾ ਆਗੂ ਦਾ ਕਤਲ ਕੀਤਾ ਗਿਆ ਹੈ। ਇਸ ਦੌਰਾਨ ਇੱਕ ਗੋਲੀ ਮਾਸੂਮ ਬੱਚੇ ਨੂੰ ਵੱਜੀ ਹੈ। ਪੱਟ 'ਚ ਗੋਲੀ ਵੱਜਣ ਕਾਰਨ ਬੱਚਾ ਗੰਭੀਰ ਜ਼ਖਮੀ ਹੋ ਗਿਆ। ਤਾਂ ਦੂਜੇ ਪਾਸੇ ਇੱਕ ਸਲੂਨ ਦੇ ਮਾਲਕ ਨੂੰ ਸਲੂਨ ਦੇ ਅੰਦਰ ਵੜ ਬਦਮਾਸ਼ਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ। ਆਖਰ ਕਿਵੇਂ ਇੰਨੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਹਾਂ। ਜਾਣਕਾਰੀ ਮੁਤਾਬਕ ਸ਼ਿਵ ਸੈਨਾ ਆਗੂ ਮੰਗਤ ਰਾਮ ਘਰ ਤੋਂ ਦੁੱਧ ਲੈਣ ਲਈ ਡੈਰੀ ਤੇ ਗਏ ਸੀ। ਇਸ ਦੌਰਾਨ ਮੋਟਰਸਾਈਕਲ ਤੇ ਸਵਾਰ ਨਕਾਬਪੋਸ਼ ਕੁਝ ਬਦਮਾਸ਼ ਆਏ ਤੇ ਆਉਂਦਿਆਂ ਸਾਰ ਬਦਮਾਸ਼ਾਂ ਨੇ ਸ਼ਿਵ ਸੈਨਾ ਆਗੂ ਤੇ ਗੋਲੀਆਂ ਚਲਾ ਦਿੱਤੀਆਂ, ਪਰ ਇਹ ਗੋਲੀ ਕੋਲ ਜਾ ਰਹੇ ਇੱਕ ਬੱਚੇ ਦੇ ਜਾ ਵੱਜੀ, ਜੋ ਉਸ ਦੇ ਪੱਟ 'ਚ ਵੱਜੀ, ਜਿਸ ਕਾਰਨ ਬੱਚਾ ਗੰਭੀਰ ਜ਼ਖਮੀ ਹੋ ਗਿਆ। ਇਸ ਤੋਂ ਬਾਅਦ ਆਪਣਾ ਬਚਾਅ ਕਰਦੇ ਹੋਏ ਸ਼ਿਵ ਸੈਨਾ ਆਗੂ ਮੌਕੇ ਤੋਂ ਭੱਜ ਨਿਕਲਿਆ। ਇਹ ਬੇਖੌਫ ਬਦਮਾਸ਼ ਮੰਗਤ ਰਾਮ ਦੇ ਪਿੱਛੇ ਲੱਗ ਗਏ। ਅੱਗੇ ਜਾ ਕੇ ਬਦਮਾਸ਼ਾਂ ਨੇ ਮੰਗਤ ਰਾਮ ਨੂੰ ਘੇਰਾ ਪਾ ਲਿਆ, ਗੋਲੀਆਂ ਮਾਰ ਭੁੰਨ ਦਿੱਤਾ, ਜਿਸ ਕਾਰਨ ਸ਼ਿਵ ਸੈਨਾ ਆਗੂ ਦੀ ਮੌਤ ਹੋ ਚੁੱਕੀ ਹੈ।
ਇੱਕ ਨਾ ਅੱਜ ਇੱਕ ਇਹਨਾਂ ਦਾ ਪਹਿਲਾਂ ਇੱਕ ਝਗੜਾ ਹੋਇਆ ਸੀਗਾ। ਉਹ ਲੜਾਈ ਤੋਂ ਬਾਅਦ ਇਹਨਾਂ ਨੇ ਅੱਜ ਜਿਹੜਾ ਇੱਕ ਗਰੁੱਪ ਆ ਜਿਹੜਾ ਜਿਹਨੇ ਇਹ ਹੁਣ ਕਲੀਅਰ ਕਰ ਰਹੇ ਆ, ਉਹ 'ਚ ਕਿਹੜੇ ਕਿਹੜੇ ਬੰਦੇ ਲੜਾਈ 'ਚ ਸ਼ਾਮਿਲ ਹੋਏ ਆ। ਉੱਥੇ ਇੱਕ ਜਿਹੜਾ ਸਲੂਨ ਸੀ, ਉੱਥੇ ਜਿਹੜੇ ਫਾਇਰਿੰਗ ਕੀਤੀ, ਉਹਦੇ ਇੱਕ ਲੱਤ ਦੇ ਵਿੱਚ ਗੋਲੀ ਵੱਜੀ ਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਜਦੋਂ ਹਸਪਤਾਲ ਲੈ ਜਾਂਦਾ ਸੀ, ਉੱਥੋਂ ਇੱਕ ਬੰਦਾ ਜਿਹੜਾ ਮੰਗਾ ਉਹ ਦੁੱਧ ਲੈਣ ਗਿਆ ਸੀਗਾ, ਉਹਦੇ ਉੱਥੇ ਫਾਇਰ ਵੱਜਿਆ। ਇੱਕ ਬੱਚੇ ਦੇ ਵੀ ਉੱਥੇ ਇੱਕ ਫਾਇਰ ਪੱਟ ਦੇ ਵਿੱਚ ਵੱਜ ਕੇ ਬਾਹਰ ਨਿਕਲ ਗਿਆ ਤੇ ਉਹ ਉਹਨੂੰ ਵੀ ਹੁਣ ਟਰੀਟਮੈਂਟ ਕਰਾ ਰਹੇ ਆ। ਤੇ ਜਿਹੜਾ ਮੰਗਾ ਸਿੰਘ ਦੀ ਆ, ਉਹਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਆ ਤੇ ਬਾਕੀ ਜਿਹੜੀ ਕਾਰਵਾਈ ਕਰ। ਇੱਕ ਵਾਰੀ ਫਾਇਰ ਕੀਤਾ, ਇਹਦੇ ਨਹੀਂ ਵੱਜਿਆ, ਇਹ ਭੱਜਿਆ, ਫਿਰ ਉਹਨਾਂ ਨੇ ਫਿਰ ਪਿੱਛੇ ਆ ਕੇ ਫਾਇਰ ਮਾਰ ਦਿੱਤਾ।
ਇਹ ਕਿੰਨੇ ਜਣੇ ਦੀ ਡੈਥ ਹੋਈ ਹੈ ਜੀ ਸਾਰੇ ਜੀ?
ਇਹ ਇੱਕ ਜਣੇ ਦੀ ਮੌਤ ਹੋਈ ਆ ਤੇ ਦੋ ਇੰਜਰਡ ਹੋਏ ਆ ਇਹਦੇ ਵਿੱਚ।
ਅ, ਬੱਚਾ ਵੀ ਇਹਦੇ ਚ ਕੋਈ?
ਹਾਂ, ਬੱਚਾ ਵੀ ਇੱਕ ਇੱਕ ਬੱਚਾ ਵਾ, ਇੱਕ ਦੂਜਾ ਹੋਰ ਆ। ਪਤਾ ਕਰ ਰਹੇ ਆ ਵੀ ਇਹ ਕਿਹੜੇ ਕਿਹੜੇ ਸੀਗੇ, ਮੂੰਹ ਬੰਨੇ ਸੀਗੇ ਤਿੰਨ ਬੰਦਿਆਂ ਦੇ, ਉਹ ਕਰ ਰਹੇ ਆ ਕਲੀਅਰ।
ਇਹ ਕਾਹਦੇ ਤੇ ਸੀਗੇ ਜੀ?
ਇਹ ਮੋਟਰਸਾਈਕਲ ਤੇ ਸੀਗੇ।
ਤੇ ਹੋਰ ਵੀ ਇਸ ਤੋਂ ਇਲਾਵਾ ਵੀ ਕਿਤੇ ਗੋਲੀਆਂ ਚਲਾਈਆਂ ਇਹਨਾਂ ਨੇ?
ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਦੂਜੀ ਵਾਰਦਾਤ ਵੀ ਮੋਗਾ 'ਚ ਹੀ ਹੋਈ ਹੈ, ਜਿੱਥੇ ਬੱਗਿਆਣਾ ਬਸਤੀ 'ਚ ਤਿੰਨ ਬਦਮਾਸ਼ ਬਾਲ ਕਟਾਉਣ ਦੇ ਬਹਾਨੇ ਸਲੂਨ 'ਚ ਵੜ ਗਏ। ਬਦਮਾਸ਼ਾਂ ਨੇ ਆਉਂਦਿਆਂ ਸਾਰ ਹੀ ਸਲੂਨ ਮਾਲਕ ਤੇ ਗੋਲੀਆਂ ਚਲਾ ਦਿੱਤੀਆਂ ਤੇ ਗੋਲੀਆਂ ਚਲਾਉਣ ਤੋਂ ਬਾਅਦ ਬਦਮਾਸ਼ ਮੌਕੇ ਤੋਂ ਭੱਜ ਨਿਕਲੇ। ਗੋਲੀਆਂ ਵੱਜਣ ਕਾਰਨ ਸਲੂਨ ਮਾਲਕ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਪੀੜਤ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ।
ਇਹ ਮਾਮਲਾ ਜੀ ਪੁਰਾਣੀ ਰੰਜਿਸ਼ ਸੀਗੀ ਇਹਨਾਂ ਨਾਲ। ਵਰਿੰਦਰ ਵਰੁੰਦਰ ਔਰ ਜੱਗੇ ਹੋਰੀ, ਲੰਡੇ ਹੋਰੀ, ਸਾਰੇ ਰੌਲਾ ਚੱਲੀ ਜਾਂਦਾ ਸੀ ਕਾਫੀ ਟਾਈਮ ਦਾ ਯਾਰਾਂ ਦੋਸਤਾਂ ਨਾਲ। ਮੇਰੇ ਆ ਕੇ ਸਲੂਨ ਤੇ ਆ ਕੇ ਫੈਰ ਮਾਰ ਕੇ ਕਹਿੰਦੇ ਕਟਿੰਗ ਕਰਾਉਣੀ ਆ। ਮੈਂ ਉੱਠਿਆ, ਨਾਲ ਹੀ ਗੋਲੀ ਚਲਾਤੀ ਉਹਨਾਂ ਨੇ।
ਕੌਣ ਕੌਣ ਸੀਗਾ?
ਦੋ ਬੰਦੇ ਸੀ, ਨਾਂ ਨਹੀਂ ਪਤਾ ਉਹਨਾਂ ਦੇ। ਪੁਰਾਣੀ ਲੜਾਈ ਲੜੂਈ ਸੀ ਬਸ ਯਾਰਾਂ ਦੋਸਤਾਂ ਦੀ, ਨਾਲ ਦਿਆਂ ਦੀ।
ਕਿੰਨੇ ਵਜੇ ਦੀ ਘਟਨਾ ਬਾਈ?
ਹਾਂਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਇਹ ਗੱਲ ਹੋਈ?
ਤੇ ਪੌਣੇ ਦਸ ਵਜੇ ਦੇ ਦੋ।
ਕਿੱਥੇ ਕਿੱਥੇ ਵੱਜੇ ਤੇਰੇ?
ਪੱਟ 'ਚ ਅਹ ਗੋਡੇ 'ਚ ਵੱਜੇ।
ਤੇ ਫਾਇਰ ਕਰਕੇ ਭੱਜ ਗਏ ਮੁੜ ਕੇ।
ਭੱਜ ਗਏ ਫਟਾਫਟ।
ਇਹਨਾਂ ਵਾਰਦਾਤਾਂ 'ਚ ਸ਼ਿਵ ਸੈਨਾ ਆਗੂ ਦੀ ਮੌਤ ਹੋ ਚੁੱਕੀ ਹੈ। ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਪਲੱਸ ਵਨ ਚ ਪੜ੍ਹਦੀ ਆ। ਮੇਰੇ ਪਾਪਾ ਦੀ ਏਦਾਂ ਕਰਕੇ ਮਤਲਬ ਡੈਥ ਹੋਈ ਆ। ਅਸੀਂ ਤੁਹਾਨੂੰ ਸਾ- ਸਾਡੇ ਪਾਪਾ ਮੰਗਤ ਰਾਮ ਆ, ਜ਼ਿਲ੍ਹੇ ਦੇ ਪ੍ਰਧਾਨ ਆ।
ਕੌਣ ਨੇ ਤੁਹਾਡੇ ਪਾਪਾ?
ਅਸੀਂ ਤੁਹਾਨੂੰ ਸਾ- ਜ਼ਿਲ੍ਹੇ ਦੇ ਪ੍ਰਧਾਨ, ਸ਼ਿਵ ਸੈਨਾ ਦੇ ਪ੍ਰਧਾਨ ਨੇ ਉਹ।
ਕਾਹਦੇ ਪ੍ਰਧਾਨ ਹੈ?
ਉਹ ਸ਼ਾਮੀ ਪਹਿਲਾਂ ਘਰੇ ਆਏ, ਘਰੇ ਆ ਕੇ ਫਿਰ ਕਿਸੇ ਬੰਦੇ ਕੋਲ ਖੜੇ, ਸੱਤੇ ਨਾਮ ਕੋਲੇ, ਠੀਕ ਹੈ। ਫਿਰ ਉਹ ਘੰਟਾ ਉਹਦੇ ਕੋਲ ਖੜੇ ਰਹੇ, ਸੱਤ ਸਾਢੇ ਸੱਤ ਸਾਢੇ ਸੱਤ ਤੱਕ ਉਹਨਾਂ ਕੋਲ ਖੜੇ ਰਹੇ, ਘੰਟਾ ਦੋ ਘੰਟਾ ਖੜੇ ਰਹੇ। ਫਿਰ ਜਦੋਂ ਅੰਦਰ ਆਏ, ਮੰਮੀ ਕਹਿੰਦੇ, ਮੰਮਾ ਕਹਿੰਦੇ ਰੋਟੀ ਖਾ ਲਓ, ਕਹਿੰਦੇ ਨਹੀਂ, ਮੈਂ ਦੁੱਧ ਲੈ ਕੇ ਆਉਣਾ। ਜਦੋਂ ਅੱਠ ਵਜੇ ਪੂਰੇ ਦੁੱਧ ਲੈ ਕੇ ਨਿਕਲੇ, ਅਸੀਂ ਟੀਵੀ ਵੇਖਦੇ, ਸਾਨੂੰ ਨਹੀਂ ਪਤਾ ਸੀ ਕੀ ਹੋਇਆ। ਬਾਅਦ 'ਚ ਜਦੋਂ ਸੌਣ ਲੱਗੇ, ਅਸੀਂ ਕੈਮਰੇ ਲਾਤੇ ਉਸੇ ਟਾਈਮ। ਉਹ ਤੇ ਗੋਲੀਆਂ ਚੱਲੀਆਂ, ਸਾਨੂੰ ਲੱਗੇ ਤੇ ਪਟਾਕੇ ਚੱਲਦੇ ਸੀ, ਕੁਛ ਹਿੱਲ- ਅਸੀਂ ਕੁਛ ਨਹੀਂ ਬੋਲੇ, ਅਸੀਂ ਨਾ ਹਿੱਲੇ। ਔਰ ਮੈਂ ਕਿਹਾ ਮੰਮੀ ਪਟਾਕੇ ਚੱਲਦੇ ਹੋਣਗੇ, ਨਹੀਂ ਕੁਛ ਹੋਇਆ ਹੋਊਗਾ, ਪਰ ਸਾਨੂੰ ਇਹ ਨਹੀਂ ਪਤਾ ਸੀ ਇਹਨਾਂ ਨੇ ਸਾਡੇ ਨਾਲ ਇਹ ਵਾਰਦਾਤ ਕਰ ਦੇਣੀ ਆ। ਫਿਰ ਉਸ ਤੋਂ ਬਾਅਦ ਡੈਡੀ ਨੇ ਸਾਨੂੰ ਫੋਨ ਲਾਇਆ, ਸੁੱਤੇ ਪਏ, ਸਾਨੂੰ ਨਹੀਂ ਪਤਾ ਲੱਗਾ ਡੈਡੀ ਨੇ ਸਾਨੂੰ ਕ- ਕਿਹੜੇ ਟਾਈਮ ਫੋਨ ਲਾਤਾ, ਕੁਛ ਵੀ ਨਹੀਂ ਸਾਨੂੰ ਪਤਾ ਲੱਗਾ, ਸੁੱਤੇ ਪਏ ਸੀ। ਬਾਅਦ ਚੋਂ ਡੈਡੀ ਦਾ ਕੋਈ ਮੂੰਹ ਬੋਲਾ, ਉਹਨਾਂ ਨੇ ਭਰਾ ਬਣਾਇਆ, ਸਾਡਾ ਮਾਮਾ ਹੀ ਲੱਗਦਾ, ਐਮਸੀ ਮਾਮਾ, ਉਹ ਸਾਡੇ ਕੋਲ ਸਵਾ ਗਿਆਰਾਂ ਆਏ, ਗਿਆਰਾਂ ਸਾਢੇ ਗਿਆਰਾਂ ਹੁਣ ਆਏ ਸੀ ਸਾਡੇ ਕੋਲ। ਉਹ ਕਹਿੰਦੇ ਵੀ ਏਦਾਂ ਕਰਕੇ ਤੁਹਾਡੇ ਪਾਪਾ ਦੀ ਡੈਥ ਹੋ ਗਈ ਆ। ਸਾਡੇ ਪਿਓ ਜਿਹਨੇ ਸਾਡੇ ਨਾਲ ਕੀਤਾ ਨਾ, ਉਹਨੂੰ ਨਹੀਂ ਅਸੀਂ ਬਖਸ਼ਣਾ, ਚਾਹੇ ਜੋ ਮਰਜ਼ੀ ਹੋ ਜਾਵੇ।
ਬੰਦੇ ਕੌਣ ਆ?
ਬੰਦੇ ਨਹੀਂ ਪਤਾ। ਸਕੂਟਰੀ ਸ਼ਰਮਾ ਡੈਰੀ ਸ਼ਰਮਾ ਡੈਰੀ ਕੋਲ ਭੱਜੇ ਉਹ, ਸਕੂਟਰੀ ਚਾਬੀ ਲਾ ਕੇ ਉਸੇ ਟਾਈਮ ਭੱਜੇ ਉਹ।
ਜਾਣਕਾਰੀ ਮੁਤਾਬਕ ਸ਼ਿਵ ਸੈਨਾ ਆਗੂ ਦੇ ਕਤਲ ਮਾਮਲੇ 'ਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਫਿਲਹਾਲ ਪੁਲਿਸ ਵੱਲੋਂ ਦੋਵਾਂ ਹੀ ਮਾਮਲਿਆਂ 'ਚ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਜਾਂਚ ਤੋਂ ਬਾਅਦ ਪੁਲਿਸ ਵੱਲੋਂ ਕੀ ਵੱਡੇ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।